ਅਲਸੀ ਦੀਆਂ ਪਿੰਨੀਆਂ ਜੇ ਇਸ ਤਰੀਕੇ ਨਾਲ ਬਣਾ ਲਈਆਂ, ਜਿਹੜੇ ਨਹੀਂ ਖਾਂਦੇ ਉਹ ਵੀ ਭੱਜ ਭੱਜ ਖਾਣਗੇ। 250 ਗ੍ਰਾਮ ਅਲਸੀ ਨੂੰ 7 ਤੋਂ 8 ਮਿੰਟ ਲਈ ਸਲੋ ਫਲੇਮ ਤੇ ਰੋਸਟ ਕਰ ਲਿਓ। ਫਿਰ ਉਸੇ ਕੜਾਈ ਵਿੱਚ ਪਾਇਓ ਫੁੱਲ ਮਖਾਣੇ, ਬਦਾਮ, ਇੱਕ ਸੁੱਕਾ ਕੱਟਿਆ ਹੋਇਆ ਨਾਰੀਅਲ, ਚਾਰ ਪੰਜ ਪਾ ਲਿਓ ਇਲਾਇਚੀਆਂ, ਇਹਨਾਂ ਨੂੰ ਰੋਸਟ ਕਰ ਲਿਓ। ਸਾਰੇ ਹੀ ਸਮਾਨ ਨੂੰ ਦਰਦਰਾ ਜਿਹਾ ਪੀਸ ਲਿਓ। ਜਿਹੜਾ ਸਮਾਨ ਬਰੀਕ ਪੀਸਣਾ ਉਹਨੂੰ ਬਰੀਕ ਪੀਸ ਲਿਓ। ਉਸ ਤੋਂ ਬਾਅਦ ਕੜਾਈ ਦੇ ਵਿੱਚ ਪਾਇਓ ਦੇਸੀ ਘਿਓ। ਸਭ ਤੋਂ ਪਹਿਲਾਂ 200 ਗ੍ਰਾਮ ਪਾਵਾਂਗੇ ਚਿੱਟੇ ਤਿਲ। ਇੱਥੇ ਘਿਓ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। 4 ਤੋਂ 5 ਮਿੰਟ ਸਲੋ ਫਲੇਮ ਤੇ ਤਿਲਾਂ ਨੂੰ ਪਕਾ ਲਿਓ। ਜਦੋਂ ਹੀ ਇਹਨਾਂ ਦਾ ਕਲਰ ਕਰੀਮ ਜਿਹਾ ਹੋ ਗਿਆ, ਫਿਰ 500 ਗ੍ਰਾਮ ਪਾ ਦਿਓ ਭੁੱਜੇ ਹੋਏ ਛੋਲਿਆਂ ਦਾ ਪਾਊਡਰ। 5 ਤੋਂ 6 ਮਿੰਟ ਪਕਾਇਓ। ਸਲੋ ਫਲੇਮ ਹੀ ਗੈਸ ਰੱਖਣਾ, ਹੌਲੀ ਹੌਲੀ ਪਕਾਉਣਾ ਹੈਗਾ। ਉਸ ਤੋਂ ਬਾਅਦ ਵਿੱਚ ਪਾ ਦਿਓ ਤਿਆਰ ਕੀਤੀ ਹੋਈ ਅਲਸੀ ਤੇ ਡਰਾਈ ਫਰੂਟ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਗੈਸ ਨੂੰ ਬੰਦ ਕਰ ਦਿਓ ਤੇ ਇਹਨੂੰ ਹਲਕਾ ਠੰਡਾ ਹੋਣ ਲਈ ਰੱਖ ਦਿਓ। ਫਿਰ ਇੱਕ ਪੈਨ ਵਿੱਚ 1 ਚਮਚ ਪਾਇਓ ਦੇਸੀ ਘਿਓ ਦਾ, 500 ਗ੍ਰਾਮ ਪਾ ਦਿਓ ਗੁੜ। ਜਦੋਂ ਹੀ ਗੁੜ ਚੰਗੀ ਤਰ੍ਹਾਂ ਮੈਲਟ ਹੋ ਗਿਆ, ਇਹਨੂੰ 3-4 ਮਿੰਟ ਲਈ ਸਲੋ ਫਲੇਮ ਤੇ ਇਸੇ ਤਰ੍ਹਾਂ ਹੀ ਪਕਾ ਲਿਓ। ਇਹਦੀ ਤਾਰ ਵਗੈਰਾ ਦੀ ਚਾਸ਼ਨੀ ਬਿਲਕੁਲ ਨਹੀਂ ਬਣਾਉਣੀ, ਬਸ ਸਿੰਪਲ ਤਰੀਕੇ ਨਾਲ ਹੀ ਪਕਾਉਣਾ ਹੈ ਤੇ ਫਿਰ ਤਿਆਰ ਕੀਤੇ ਸਮਾਨ ਦੇ ਵਿੱਚ ਮਿਕਸ ਕਰ ਦਿਓ। ਇੰਨੇ ਕੁ ਸਮਾਨ ਦੇ ਵਿੱਚ ਆਪਾਂ 600 ਗ੍ਰਾਮ ਦੇਸੀ ਘਿਓ ਵਰਤਿਆ। ਉਸ ਤੋਂ ਬਾਅਦ ਇਹਦੀਆਂ ਪਿੰਨੀਆਂ ਵੱਟ ਲਿਓ, ਬਹੁਤ ਜ਼ਿਆਦਾ ਟੇਸਟੀ ਬਣਦੀਆਂ ਨੇ। ਜਿਹਨੂੰ ਵੀ ਖਵਾਓਗੇ ਅਲਸੀ ਦੀਆਂ ਪਿੰਨੀਆਂ, ਭੱਜ ਭੱਜ ਖਾਊਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਬਣਾ ਕੇ ਖਾਇਓ।